ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨਾਲ ਸੰਬੰਧਿਤ ਨਿਵਾਸ ਸਥਾਨ ਸਾਰਾਗੜ੍ਹੀ ਸਰਾਏ ਵਿਖੇ ਕਮਰਾ ਬੁਕਿੰਗ ਦੇ ਨਾਮ ਤੇ ਸੰਗਤ ਦੇ ਨਾਲ ਠੱਗੀ ਦੇ ਮਾਮਲੇ ਕੋਈ ਨਵੇਂ ਨਹੀਂ ਨੇ, ਪਰ ਸਮੇਂ-ਸਮੇਂ ਤੇ ਇਹੋ ਜਿਹੀਆਂ ਸ਼ਿਕਾਇਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪਰ ਹੁਣ ਇੱਕ ਨਵਾਂ ਤਰੀਕਾ ਜਿਹੜਾ ਵਾ ਉਹ ਠੱਗਾਂ ਦੇ ਵੱਲੋਂ ਖੋਜਿਆ ਗਿਆ ਹੈ, ਜਿਸ ਦੇ ਤਹਿਤ ਤੁਹਾਨੂੰ ਸਾਰਾਗੜ੍ਹੀ ਸਰਾਂ ਦੀ ਬੁਕਿੰਗ ਦੇ ਨਾਮ ਹੇਠ ਉੱਥੇ ਹੀ WhatsApp number ਦੇ ਕੇ ਨਾਲ ਦੀ ਨਾਲ ਸਕੈਨ ਕਰਨ ਲਈ ਪੈਸੇ ਕਿਹਾ ਜਾਂਦਾ ਹੈ ਤੇ ਫੇਕ ਜਿਹੜੀ ਆ ਉਹ ਤੁਹਾਡੀ ਬੁਕਿੰਗ ਹੋ ਜਾਂਦੀ ਹੈ। ਜਦੋਂ ਸੰਗਤ ਨੂੰ ਆਣ ਕੇ ਸਾਰਾਗੜ੍ਹੀ ਪਹੁੰਚ ਕੇ ਪਤਾ ਲੱਗਦਾ ਹੈ ਕਿ ਅਸੀਂ ਤਾਂ ਕਮਰਾ ਬੁੱਕ ਕਰਾਇਆ ਸੀ, ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹ ਤਾਂ ਠੱਗੀ ਦਾ ਸ਼ਿਕਾਰ ਹੋ ਗਏ। ਸੋ ਤੁਹਾਡੀ ਜਾਣਕਾਰੀ ਹਿੱਤ ਅਸੀਂ ਅੱਗੇ ਵੀ ਬਹੁਤ ਵਾਰ ਦੱਸਿਆ ਹੈ, ਅੱਜ ਅਸੀਂ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅਧਿਕਾਰਤ ਵੈਬਸਾਈਟ ਹੈ ਕਮਰਾ ਬੁੱਕ ਕਰਨ ਵਾਸਤੇ, ਉਹ sgpcsarai.com ਹੈ। ਤੁਸੀਂ ਧਿਆਨ ਨਾਲ ਦੇਖ ਲਓ, ਇਸ ਤਰ੍ਹਾਂ ਦਾ ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਲੱਗੀ ਹੋਈ ਹੈ ਤੇ ਇਹਦੇ ਨਾਲ ਬਕਾਇਦਾ ਤੁਹਾਡੀ ਇੱਥੇ ਰਜਿਸਟ੍ਰੇਸ਼ਨ ਹੁੰਦੀ ਹੈ, ਬਕਾਇਦਾ ਤੁਹਾਡੀ ਈਮੇਲ ਮੰਗੀ ਜਾਂਦੀ ਹੈ। ਉਸ ਤੋਂ ਬਾਅਦ ਤੁਹਾਡੀ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਹੀ ਤੁਹਾਨੂੰ ਕਮਰਾ ਬੁੱਕ ਕਰਨ ਲਈ ਕਿਹਾ ਜਾਂਦਾ ਹੈ ਤੇ ਜਦੋਂ ਤੁਹਾਡਾ ਕਮਰਾ ਬੁੱਕ ਹੋ ਜਾਂਦਾ ਹੈ, ਤੁਹਾਨੂੰ ਅਧਿਕਾਰਤ ਈਮੇਲ ਤੋਂ ਇੱਕ ਮੇਲ ਸੈਂਡ ਹੋ ਜਾਂਦੀ ਹੈ, ਤੁਹਾਡੀ ਕਮਰੇ ਦੀ ਸਾਰੀ ਜਾਣਕਾਰੀ ਸੈਂਡ ਹੋ ਜਾਂਦੀ ਹੈ। ਤੇ ਇਸ ਦੇ ਨਾਲ ਹੀ ਜੇ ਅਸੀਂ ਦੂਜੀ ਦੇਖੀਏ ਜਿਸ ਦੇ ਤਹਿਤ ਸੰਗਤ ਠੱਗੀ ਦਾ ਸ਼ਿਕਾਰ ਹੋ ਰਹੀ ਹੈ, ਇਹਨਾਂ ਨੇ ਸਾਰਾਗੜ੍ਹੀ ਸਰਾਂ ਦੀ ਇੱਕ ਤਸਵੀਰ ਲਾਈ ਹੋਈ ਹੈ ਬਾਹਰ ਦੀ ਤੇ ਨਾਲ ਹੀ ਇਹਨਾਂ ਨੇ ਇੰਗਲਿਸ਼ ਵਿੱਚ ਟੈਕਸਟ ਲਿਖ ਕੇ ਇੱਥੇ ਇੱਕ WhatsApp number ਦਿੱਤਾ ਹੋਇਆ ਹੈ। ਤਾਂ ਅੱਗੇ ਜਾਣ ਦੀ ਥਾਂ ਤੇ, ਖੋਜ ਕਰਨ ਦੀ ਥਾਂ ਤੇ ਸੰਗਤ ਸਿੱਧਾ ਹੀ ਜਿਹੜਾ WhatsApp number ਤੇ ਕਲਿੱਕ ਕਰਕੇ ਜਾਂ ਸਿੱਧੀ ਚੈਟ ਕਰਕੇ ਜਾਂ ਕਾਲ ਕਰਕੇ ਉਹ ਠੱਗੀ ਦਾ ਸ਼ਿਕਾਰ ਹੋ ਜਾਂਦੀ ਹੈ। ਉੱਥੇ ਪੈਸੇ ਮੰਗ ਲਏ ਜਾਂਦੇ ਨੇ, ਸਕੈਨਰ ਭੇਜ ਦਿੱਤਾ ਜਾਂਦਾ ਹੈ ਕਿ ਇਸ ਤੇ ਕਮਰਾ ਬੁੱਕ ਕਰਵਾਓ। ਸੋ ਸੰਗਤ ਜੀ, ਪਹਿਲੀ ਗੱਲ ਤੇ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਾਰੀਆਂ ਅਧਿਕਾਰਤ ਵੈਬਸਾਈਟਾਂ ਦੇ ਵਿੱਚ ਤੁਹਾਨੂੰ ਪੰਜਾਬੀ ਜਿਹੜੀ ਹੈ ਉਹ ਜ਼ਰੂਰ ਲਿਖੀ ਮਿਲੇਗੀ, ਗੁਰਮੁਖੀ ਲਿਪੀ ਜ਼ਰੂਰ ਲਿਖੀ ਮਿਲੇਗੀ। ਬਿਲਕੁਲ ਇੰਗਲਿਸ਼ ਵੈਬਸਾਈਟ ਕੋਈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਹੀਂ ਹੈ। ਦੂਸਰੀ ਗੱਲ, ਕੋਈ ਵੀ WhatsApp ਦੇ ਉੱਤੇ ਤੁਹਾਨੂੰ ਸਕੈਨ ਨਹੀਂ ਭੇਜਿਆ ਜਾਂਦਾ, ਈਮੇਲ ਦੇ ਰਾਹੀਂ ਨੋਟੀਫਿਕੇਸ਼ਨ ਜਾਂਦੀ ਹੈ, ਤੁਹਾਡੀ ਜਿਹੜੀ ਕਮਰਾ ਬੁਕਿੰਗ ਕੀਤੀ ਜਾਂਦੀ ਹੈ। ਸੋ ਆਪ ਜੀ ਸੁਚੇਤ ਰਹੋ, ਇਹੋ ਜਿਹੀ ਠੱਗੀ ਜਿਹੜੀ ਹੈ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਹੈ। ਜਿੱਥੇ ਟੈਕਨੋਲੋਜੀ ਨੇ ਸਾਡੀ ਜ਼ਿੰਦਗੀ ਨੂੰ ਆਸਾਨ ਕੀਤਾ ਹੈ, ਉੱਥੇ ਹੀ ਠੱਗਾਂ ਦੇ ਲਈ ਬੜੇ ਰਾਹ ਖੋਲ੍ਹ ਦਿੱਤੇ ਨੇ, ਕਿਉਂਕਿ ਸੰਗਤ ਭੋਲੀ ਹੁੰਦੀ ਹੈ, ਸਿੱਧਾ ਸਾਰਾਗੜ੍ਹੀ ਸਰਚ ਕਰਦੀ ਹੈ ਤੇ ਬਹੁਤ ਸਾਰੀਆਂ ਫੇਕ ਵੈਬਸਾਈਟਾਂ ਆ ਜਾਂਦੀਆਂ ਨੇ। ਸੋ ਤੁਸੀਂ ਕਦੇ ਵੀ ਇਸ ਤਰ੍ਹਾਂ ਆਨਲਾਈਨ ਬੁਕਿੰਗ ਕਰਨੀ ਹੋਵੇ, sgpcsarai.com ਇੱਕੋ ਇੱਕ ਵੈਬਸਾਈਟ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜਿੱਥੇ ਕੇਵਲ ਤੇ ਕੇਵਲ ਈਮੇਲ ਰਜਿਸਟ੍ਰੇਸ਼ਨ ਤੋਂ ਬਾਅਦ ਅਫੀਸ਼ੀਅਲੀ ਸਾਰਾ ਕੁਝ ਹੁੰਦਾ ਹੈ। ਸੋ ਇਸ ਬਾਰੇ ਹੋਰ ਜਾਣਕਾਰੀ ਮੈਨੇਜਰ ਸਰਾਏ ਜਿਹੜੇ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਦਿੱਤੀ ਗਈ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਸਾਡੀਆਂ ਸਰਾਵਾਂ ਆ, ਸਾਰਾਗੜ੍ਹੀ ਨਿਵਾਸ ਅਤੇ ਮਾਤਾ ਗੰਗਾ ਜੀ ਨਿਵਾਸ, ਇਹਦੇ ਜਿਹੜੇ ਕਮਰੇ ਆ ਸੰਗਤਾਂ ਦੀ ਸਹੂਲਤ ਵਾਸਤੇ ਆਨਲਾਈਨ ਕੀਤੇ ਗਏ ਹਨ। ਪਰੰਤੂ ਇਹਦੇ ਨਾਲ ਜਿਹੜੇ ਸਾਈਬਰ ਠੱਗ ਆ ਉਹ ਵੀ ਐਕਟਿਵ ਹੋ ਜਾਂਦੇ ਹਨ। ਜਦੋਂ ਕਿ ਸਰਾਵਾਂ 'ਚ ਰਸ਼ ਵੱਧ ਜਾਂਦਾ, ਉਹ ਆਪਣੀਆਂ ਜਾਅਲੀ ਵੈਬਸਾਈਟ ਤਿਆਰ ਕਰਕੇ ਸੰਗਤਾਂ ਨੂੰ ਭਰਮਾ ਕੇ ਉਹ ਆਪਣੇ ਜਾਅਲੀ QR code ਦੇ ਕੇ ਤੇ ਉਹਨਾਂ 'ਚ ਸੰਗਤਾਂ ਦਾ ਆਪਣਾ ਪੈਸਾ ਟਰਾਂਸਫਰ ਕਰਾ ਲੈਂਦੇ ਹਨ। ਤਕਰੀਬਨ 6-7 ਮਹੀਨੇ ਪਹਿਲਾਂ ਵੀ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਈਬਰ ਠੱਗਾਂ ਦੇ ਖਿਲਾਫ ਜਿਹੜੀ ਆ ਸੀਪੀ ਸਾਹਿਬ ਨੂੰ ਵੀ ਕੰਪਲੇਂਟ ਕੀਤੀ ਗਈ।
ਅਤੇ ਜਿਹੜਾ ਸਾਡਾ IT wing ਆ, ਉਹਨੇ ਵੀ ਆਪਣੇ ਬਿਹਾਫ ਤੇ ਜਿਹੜੀ ਆ ਗੂਗਲ ਨੂੰ ਰਿਕੁਐਸਟ ਕੀਤੀ, ਪਰੰਤੂ ਇਸ ਤੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੁੰਦੀ। ਸੰਗਤਾਂ ਰੋਜ਼ ਠੱਗੀ ਦਾ ਸ਼ਿਕਾਰ ਹੋ ਰਹੀਆਂ। ਸਾਡੀ ਵਾਰ-ਵਾਰ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਘੱਟੋ ਘੱਟ ਜਿਹੜੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੈਬਸਾਈਟ ਆ, ਸ਼੍ਰੋਮਣੀ www.sgpcsarai.com ਤੇ ਕੇਵਲ ਤੇ ਕੇਵਲ ਕਮਰਾ ਬੁੱਕ ਕਰਾਇਆ ਜਾਵੇ। ਸਾਡੇ ਕੋਲ ਵੱਖ-ਵੱਖ ਆਪ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਦਾ ਉਹ ਠੱਗੀ ਆਪਣੀ ਮਾਰਦਾ ਹੈ, ਆਪਣਾ ਵੈਬਸਾਈਟ ਤੇ ਨੰਬਰ ਦਿੰਦਾ ਹੈ, ਫਿਰ ਆਪਣੇ WhatsApp ਤੇ ਉਹਨਾਂ ਨਾਲ ਚੈਟ ਕਰਕੇ ਉਹਨਾਂ ਨੂੰ ਆਪਣਾ QR code ਦੇ ਕੇ ਤੇ ਉਹ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਆ। ਸੰਗਤਾਂ ਸਾਡੇ ਕੋਲ ਆਉਂਦੀਆਂ ਜਦੋਂ ਕਹਿੰਦੀਆਂ ਕਿ ਸਾਡਾ ਕਮਰਾ ਇਤਨਾ ਬੁੱਕ ਹੋਇਆ, ਪਰੰਤੂ ਉਹ ਜਦੋਂ ਸਾਡੇ ਕੋਲ ਆਉਂਦੀਆਂ, ਉਹ ਠੱਗੀ ਦਾ ਸ਼ਿਕਾਰ ਹੋਈਆਂ ਹੁੰਦੀਆਂ ਨੇ। ਤਕਰੀਬਨ ਅੱਜ ਤੋਂ 6 ਮਹੀਨੇ ਤੱਕ ਹੁਣ 150 ਕੰਪਲੇਂਟ ਸਰਕਾਰ ਨੂੰ ਦੇ ਚੁੱਕੇ ਹਾਂ, ਪ੍ਰਸ਼ਾਸਨ ਨੂੰ, ਪਰੰਤੂ ਅਜੇ ਤੱਕ ਬੰਦਾ ਕੋਈ ਵੀ ਫੜਿਆ ਨਹੀਂ ਗਿਆ। ਮਾਨਯੋਗ ਪ੍ਰਧਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕੱਲ੍ਹ ਫੇਰ ਸੀਪੀ ਸਾਹਿਬ ਨੂੰ ਰਿਟਨ ਕੰਪਲੇਂਟ ਦੇਣ ਜਾਵਾਂਗੇ, ਤਾਂ ਜੋ ਜਿਹੜੇ ਆ ਉਹਨਾਂ ਨੂੰ ਬੇਨਤੀ ਵੀ ਕਰਕੇ ਆਵਾਂਗੇ ਕਿ ਇਹ ਜਿਹੜੇ ਸਾਈਬਰ ਠੱਗ ਰੋਜ਼ ਠੱਗੀ ਮਾਰ ਰਹੇ ਹਨ, ਹੁਣ ਅੱਗੋਂ ਆਉਣ ਵਾਲੇ ਦਿਨਾਂ 'ਚ ਵੈਸੇ ਵੀ ਛੁੱਟੀਆਂ ਹੋ ਜਾਣੀਆਂ ਤੇ ਜਿਹੜੇ ਸੰਗਤਾਂ ਵੀ ਅੱਗੋਂ ਨਾਲੋਂ ਵੱਧ ਜਾਣੀਆਂ, ਇਸ ਕਰਕੇ ਉਸ ਦੁਬਾਰਾ ਠੱਗੀ ਦਾ ਸ਼ਿਕਾਰ ਨਾ ਹੋਣ, ਅਸੀਂ ਸੀਪੀ ਸਾਹਿਬ ਨੂੰ ਕੰਪਲੇਂਟ ਰਿਟਨ 'ਚ ਦੇ ਕੇ ਆਵਾਂਗੇ।